ਕੀ ਹਰ ਹਰ ਵਾਲਮੀਕੀ। ਅੱਜ ਵਾਰਡ ਨੰਬਰ ਬਹੱਤਰ 'ਚ ਪਹੁੰਚੇ ਜਥੇਦਾਰ ਹੀਰਾ ਸਿੰਘ ਗਾਵੜੇ ਜੀ, ਖਹਿਰਾ ਜੀ ਤੇ ਹੋਰ ਮੇਰੇ ਵੱਡੇ ਭਰਾ, ਸਾਰੇ ਵੱਡੇ ਲੀਡਰ ਪਹੁੰਚੇ ਆ ਮੇਰੇ ਵਾਰਡ ਨੰਬਰ ਬਹੱਤਰ 'ਚ। ਮੈਂ ਉਰੇ ਪਹੁੰਚਣ ਦਾ ਧੰਨਵਾਦ ਕਰਦਾ ਵਾਂ ਤੇ ਇਹਨਾਂ ਨੂੰ ਭਰੋਸਾ ਦਿਵਾਉਂਦਾ ਵਾਂ ਵਾਰਡ ਨੰਬਰ ਬਹੱਤਰ ਦੇ ਵਿੱਚ ਦਿਨ ਰਾਤ ਕਰਕੇ ਘੁੰਮਣ ਸਾਹਿਬ ਨੂੰ ਜਿਤਾਵਾਂਗੇ ਤੇ ਵੱਧ ਤੋਂ ਵੱਧ ਵੋਟਾਂ ਪਾਵਾਂਗੇ ਤੇ ਬਹੱਤਰ ਨੰਬਰ ਵਾਰਡ ਦੀ ਲੀਡ ਵੀ ਸਭ ਤੋਂ ਜ਼ਿਆਦਾ ਹੋਊਗੀ। ਸਾਰਿਆਂ ਦਾ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜ਼ਿੰਮੇਵਾਰੀ ਜਿਹੜੀ ਮਿਲੀ ਹੈ, ਵਾਰਡ ਨੰਬਰ ਬਹੱਤਰ ਦੇ ਵਿੱਚ ਪ- ਕਾਫੀ ਅਕਾਲੀ ਦਲ ਦੀ ਟੀਮ ਪਹੁੰਚੀ ਹੈ, ਕੀ ਜ਼ਿੰਮੇਵਾਰੀਆਂ ਨਿਭਾਓਗੇ ਸਰ ਇੱਥੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਕੈਂਡੀਡੇਟ ਦਿੱਤਾ ਬੇਦਾਗ ਆ,
ਅੱਖਾਂ ਬੰਦ ਕਰ।
ਬੇਦਾਗ ਆ। ਔਰ ਇਹਨਾਂ ਦੇ ਫਾਦਰ ਸਾਹਿਬ ਵੀ ਫ੍ਰੀ ਕੇਸ ਲੜਦੇ ਹੁੰਦੇ ਸੀ ਲੋਕਾਂ ਦੇ, ਗਰੀਬਾਂ ਦੇ, ਇਹ ਵੀ ਫ੍ਰੀ ਲੜਦਾ ਔਰ ਬੜਾ ਇਮਾਨਦਾਰ ਆ। ਦੂਸਰੀ ਗੱਲ ਇਹਦੀ ਇਹ ਆ ਕਿ ਇਹਨਾਂ ਦੇ ਨਾਲ ਸਾਰੇ ਹੀ ਵਕੀਲ ਤੁਰੇ ਹੋਏ ਆ ਬਾਰ ਦੇ। ਇਹ ਪੰਜ ਵਾਰ ਬਾਰ ਦਾ ਪ੍ਰਧਾਨ ਰਿਹਾ, ਫਿਰ ਇਹ ਐਡੀਸ਼ਨਲ ਐਡਵੋਕੇਟ ਜਨਰਲ ਰਿਹਾ ਉੱਥੇ ਹਾਈ ਕੋਰਟ ਦੇ ਵਿੱਚ, ਫਿਰ ਉੱਥੇ ਜਿਹੜੀ ਬਾਰ ਕੌਂਸਲ ਆ ਤਿੰਨਾਂ ਚਾਰ ਸਟੇਟਾਂ ਦੀ, ਉਹਦਾ ਵੀ ਇਹ ਚੇਅਰਮੈਨ ਰਿਹਾ।
ਏਸੀ ਚਲਾ ਦੇ।
ਇਹਦੇ ਨਾਲ ਨਾਲ ਹੀ ਇਸ ਬੰਦੇ ਦੀ ਕਾਬਲੀਅਤ ਆ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੋਈ ਵੀ, ਹੁਣ ਆਸੂ ਆ, ਆਸੂ ਦੀ ਜ਼ਮਾਨਤ ਵੀ ਇਹਨੇ ਕਰਾਈ, ਅੰਦਰੋਂ ਕਢਾਇਆ ਆਸੂ ਨੂੰ ਜਿਹੜਾ ਮੁਕਾਬਲੇ ਲੜ ਰਿਹਾ। ਤੋ ਇਸ ਕਰਕੇ ਇਹਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕੀਤੇ ਸਾਰਿਆਂ ਦੇ। ਕੋਈ ਵੀ ਗਿਆ ਇਹਦੇ ਕੋਲ, ਇਹਨੇ ਕਦੀ ਨਾ ਨਹੀਂ ਕੀਤੀ ਕਿ ਰਾਤ ਦੇ ਦੋ ਵਜੇ ਹੋਣ, ਇਹ ਹਮੇਸ਼ਾ ਹੀ ਇਹਦੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਆ। ਔਰ ਬਾਕੀ ਜਿਹੜੇ ਲੋਕ ਨੇ ਇਹਦੇ ਮੁਕਾਬਲੇ ਚ ਆਏ, ਆਸੂ ਤਾਂ ਆਪ ਹੀ ਵਿਚਾਰਾ ਇਹਦੇ ਤੋਂ ਜ਼ਮਾਨਤ ਕਰਾ ਕੇ ਬਾਹਰ ਆਇਆ, ਤੇ ਜੇ ਜ਼ਮਾਨਤ ਨਾ ਕਰਾਉਂਦਾ ਉਹਨੇ ਅੰਦਰ ਹੀ ਹੋਣਾ ਸੀਗਾ, ਇਲੈਕਸ਼ਨ ਅੰਦਰੋਂ ਲੜਨੀ ਸੀ। ਦੂਸਰਾ ਜਿਹੜਾ ਆਇਆ ਉਹ ਦਿੱਲੀ ਤੋਂ ਆਇਆ, ਲక్ష్ਮੀ ਚਿੱਟ ਫੰਡ ਹੁੰਦੀ ਸੀ ਕਹਿੰਦੇ, ਜਿਹਦਾ ਇਹ ਇਹਨੇ ਲੁੱਟ ਕੇ ਖਾ ਗਿਆ, ਹਜ਼ਾਰਾਂ ਕਰੋੜ ਰੁਪਈਆ ਸੀ ਉਹਦਾ ਜਿਹੜਾ ਇਹ ਖਾ ਗਿਆ। ਇੱਥੇ ਰਹਿੰਦਾ ਹੀ ਨਹੀਂ, ਜਿਹੜਾ ਇੱਥੇ ਰਹਿੰਦਾ ਹੀ ਉਹਨੇ ਤਾਂ ਹਾਲਾਤਾਂ ਦਾ ਕੀ ਪਤਾ। ਫਿਰ ਜਿਹੜੀ ਡਿਵੈਲਪਮੈਂਟ ਕਰਾਈ ਅਸੀਂ, ਚਾਹੇ ਅੱਜ ਜਿੰਨੇ ਫਲਾਈਓਵਰ ਨੇ,
ਲਾਈਟ ਬੰਦ ਨੇ।
ਜਿੰਨੇ ਫਲਾਈਓਵਰ ਨੇ, ਜਿੰਨੀਆਂ ਸੜਕਾਂ ਨੇ, ਜੋ ਵੀ ਕੁਛ ਅੱਜ ਦਿਸ ਰਿਹਾ ਆ, ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਆ। ਤੋ ਇਸ ਕਰਕੇ ਆ ਨਹਿਰ ਦਾ ਪ੍ਰੋਜੈਕਟ ਲੈ ਲਓ, ਕੋਈ ਪ੍ਰੋਜੈਕਟ ਲੈ ਲਓ ਇੱਥੇ, ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਇਸ ਕਰਕੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਸਾਰੀਆਂ ਸੰਗਤਾਂ ਨੂੰ ਵੀ ਪਾਰਟੀ ਬਾਜੀ ਤੋਂ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ ਆਪਾਂ ਇਹੋ ਜਿਹੇ ਇਨਸਾਨ ਨੂੰ ਆਪਾਂ ਜਿਤਾਈਏ। ਆ ਪਿੱਛੇ ਜੇ ਤੁਸੀਂ ਦੇਖਿਆ ਹੀ ਆ ਕਿ ਸਾਲ ਹੋ ਗਿਆ, ਇੱਕ ਛੋਟੀ ਜਿਹੀ ਬੇਟੀ ਗੁਆਂਢਣ ਨੇ ਚੱਕ ਕੇ ਜਾ ਕੇ ਰੇਤਾ 'ਚ ਦੱਬ ਕੇ ਮਾਰਤੀ ਸੀ, ਉਹਦਾ ਕੇਸ ਇਹਨਾਂ ਫ੍ਰੀ ਲੜਿਆ ਔਰ ਉਹਨੂੰ ਫਾਂਸੀ ਤੱਕ ਪਹੁੰਚਾਤਾ। ਫਾਂਸੀ ਦੀ ਸਜ਼ਾ ਹੋਈ ਉਹ ਬੀਬੀ ਨੂੰ ਜਿਹਨੇ ਜ਼ਾਲਮ ਨੇ ਇੱਕ ਬੱਚੀ ਨੂੰ ਮਾਰਿਆ ਸੀਗਾ, ਉਹਦਾ ਕੇਸ ਵੀ ਇਹਨਾਂ ਫ੍ਰੀ ਲੜਿਆ। ਤੋ ਇਸ ਕਰਕੇ ਲੋਕਾਂ ਦੇ ਹਿਰਦਿਆਂ ਵਿੱਚ ਵੜਿਆ ਹੋਇਆ, ਲੋਕਾਂ ਦੇ ਦਿਲਾਂ ਵਿੱਚ ਵਸਦਾ ਸਰਦਾਰ ਪਰਮਪ੍ਰਕਾਸ਼ ਸਿੰਘ ਘੁੰਮਣ। ਇਸ ਕਰਕੇ ਉਹਨਾਂ ਵੋਟ ਵੋਟ ਦਾ ਹੱਕਦਾਰ ਆ, ਉਹਨਾਂ ਵੋਟਾਂ ਪਾਉਣੀਆਂ ਚਾਹੀਦੀਆਂ।
ਸਰ, ਦੇਖਿਆ ਹੈ ਗਾਵੜੀ ਸਾਹਿਬ, ਜਿੱਥੇ ਦੇਖਿਆ ਹੋਵੇ ਪੁਰਾਣੇ ਵਰਕਰ ਕਾਫੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੋ- ਉਹਨਾਂ ਨੂੰ ਵੀ ਮਨਾਇਆ ਜਾਊਗਾ ਜਿਹੜੇ ਕੁਝ ਨਾਰਾਜ਼ ਚੱਲ ਰਹੇ ਨੇ ਅਕਾਲੀ ਦਲ ਤੋਂ, ਇਸ ਇਲਾਕੇ ਦੇ ਵਿੱਚ ਪਹੁੰਚੇ ਜਿੱਥੇ ਗੜ੍ਹ ਅਕਾਲੀ ਦਲ ਦਾ।
ਮੈਂ ਮੈਂ ਇੱਕ ਪਾਸਿਓਂ ਚੱਲਿਆ ਹੋਇਆ, ਜਿੰਨੇ ਮੇਰੇ ਨਾਲ ਕੋਈ ਨਾਰਾਜ਼ ਨਹੀਂ, ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਨਾਰਾਜ਼ ਨਹੀਂ, ਇਹ ਮੈਂ ਵੇਖ ਲਿਆ। ਮੈਂ ਜ਼ਰੂਰ ਪੰਦਰਾਂ ਸਾਲ ਬਾਹਰ ਰਿਹਾ, ਨਹੀਂ ਲੁਧਿਆਣੇ ਦਖਲਅੰਦਾਜ਼ੀ ਕੀਤੀ। ਮੈਂ ਪੈਂਤੀ ਸਾਲ ਪ੍ਰਧਾਨਗੀ ਕੀਤੀ ਆ ਜ਼ਿਲ੍ਹੇ ਦੀ, ਔਰ ਉਸ ਵੇਲੇ ਤਿੰਨ ਵਾਰ ਮੇਅਰ ਵੀ ਬਣਾਇਆ ਇੱਥੇ। ਸਾਰਾ ਵਰਕਰ ਹਰ ਧਰਮ ਦਾ ਵਰਕਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਹਰ ਕੌਮ ਦਾ ਵਰਕਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇਸ ਕਰਕੇ ਅੱਜ ਵੀ ਮੈਂ ਸਮਝਦਾ ਵੀ ਜਿੱਥੇ ਵੀ ਮੈਂ ਗਿਆ ਆ, ਜਿੱਥੇ ਵੀ ਅਸੀਂ ਜਾਂਦੇ ਹਾਂ, ਵਰਕਰ ਭਾਵੇਂ ਜਿੰਨਾ ਮਰਜ਼ੀ ਉਹਦੀ ਨਾਰਾਜ਼ਗੀ ਆ, ਉੱਠ ਕੇ ਜਿਹਦੇ ਨਾਲ ਤੁਰ ਪੈਂਦਾ ਔਰ ਉਹਨੇ ਆਪਦੀ ਜ਼ਿੰਮੇਵਾਰੀ ਲੈ ਲੈਂਦਾ। ਤੋ ਇਸ ਕਰਕੇ ਕੋਈ ਵਰਕਰ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਨਹੀਂ, ਕੈਂਡੀਡੇਟ ਕੈਂਡੀਡੇਟ ਨਾਲ ਕੋਈ ਨਾਰਾਜ਼ ਨਹੀਂ। ਜੇ ਕੋਈ ਮੇਰੇ ਨਾਲ ਨਾਰਾਜ਼ ਆ ਜਾਂ ਸਾਡੀ ਕਿਸੇ ਹੋਰ ਲੀਡਰ ਨਾਲ ਨਾਰਾਜ਼, ਉਹਦੀ ਮੈਂ ਮਾਫੀ ਮੰਗ ਲੈਂਦਾ। ਸਮੁੱਚੇ ਤੌਰ 'ਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਸਰਦਾਰ ਪਰਮਪਾਲ ਸਿੰਘ ਘੁੰਮਣ ਨੂੰ ਜਿਤਾਉਣਾ ਚਾਹੀਦਾ।
ਧੰਨਵਾਦ ਸਾਹਿਬ। ਤੁਸੀਂ ਲੁਧਿਆਣੇ ਇਸ ਸੀਟ ਤੇ ਪਹੁੰਚੇ ਜਿਮਨੀ ਚੋਣਾਂ ਦੇ ਵਿੱਚ, ਕੀ ਕੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਲੁਧਿਆਣੇ ਦੀ ਬਾਈ ਇਲੈਕਸ਼ਨ ਹੋਣੀ ਹੈ, ਉਹਦੇ ਵਿੱਚ ਜੋ ਜਿਹੜਾ ਬਹੱਤਰ ਨੰਬਰ ਵਾਰਡ ਹੈ, ਉਹਦੇ ਵਿੱਚ ਪਾਰਟੀ ਵੱਲੋਂ ਜਿਹੜੀ ਡਿਊਟੀ ਲੱਗੀ ਹੈ, ਸੋ ਅੱਜ ਅਸੀਂ ਇੱਥੇ ਜਿਹੜਾ ਹੈ ਇਹ ਅਪੀਲ ਕਰਨ ਲਈ, ਔਰ ਕਿਉਂਕਿ ਜਿਹੜੇ ਕੈਂਡੀਡੇਟ ਨੇ ਪਰਉਪਕਾਰ ਸਿੰਘ ਘੁੰਮਣ ਜੀ, ਜਿਵੇਂ ਕਿ ਗਾਵੜੀਆ ਸਾਹਿਬ ਨੇ ਦੱਸਿਆ ਵੀ ਬੜੇ ਇਮਾਨਦਾਰ ਅਤੇ ਦਿਆਨਤਦਾਰ ਜਿਹੜੇ ਉਹ ਮੈਨ ਨੇ ਅਤੇ ਬੜਾ ਅੱਛਾ ਜਿਹੜਾ ਉਹਨਾਂ ਦਾ ਫੀਲਡ ਹੈ, ਜਿਹਦੇ ਵਿੱਚ ਜਦੋਂ ਵੀ ਕੋਈ ਆਪਣੀ ਫਰਿਆਦ ਲੈ ਕੇ ਕਿਤੇ ਜਾਂਦਾ ਤਾਂ ਉਹ ਜਿਹੜਾ ਉਹਨਾਂ ਦੇ ਕੋਲ ਕੁਦਰਤੀ ਮਾਲਕ ਨੇ ਸੇਵਾ ਹੀ ਇੱਦਾਂ ਦੀ ਬਖਸ਼ੀ ਹੈ ਵੀ ਉਹ ਜਿਹੜਾ ਨਿਆਂ ਦਿਵਾਉਂਦੇ ਨੇ। ਅਤੇ ਮੈਂ ਸਮਝਦਾ ਵੀ ਜਿਹੜੇ ਸਿਆਸਤ ਦੇ ਵਿੱਚ ਅੱਛੇ ਬੰਦੇ ਜਿਹੜੇ ਉਹ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ ਜਿਨ੍ਹਾਂ ਦਾ ਅੱਗੇ ਆਉਣਾ, ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਪਿੱਛੋਂ ਜਿਹੜਾ ਵੋਟਰ ਸਪੋਰਟਰ ਨੇ ਜਾਂ ਉਹ ਸੰਗਤਾਂ ਦੀ ਬਣਦੀ ਹੈ ਵੀ ਜਦੋਂ ਕੋਈ ਅੱਛਾ ਇਮਾਨਦਾਰ ਅਤੇ ਦਿਆਨਤਦਾਰ ਬੰਦਾ ਸਿਆਸਤ ਦੇ ਵਿੱਚ ਅੱਗੇ ਆਉਂਦਾ ਤਾਂ ਉਹਦੀ ਜਿਹੜੀ ਵੱਧ ਚੜ੍ਹ ਕੇ ਸਪੋਰਟ ਕਰਨੀ। ਸੋ ਅੱਜ ਇੱਥੇ ਆਏ ਹਾਂ, ਇਹ ਬਹੱਤਰ ਨੰਬਰ ਵਾਰਡ ਦੇ ਵਿੱਚ ਇੱਥੋਂ ਜਾਂ ਇਲੈਕਸ਼ਨ ਲੜੀ ਬਲਵਿੰਦਰ ਜੀ, ਉਹਨਾਂ ਦੇ ਕੋਲ ਬੈਠੇ, ਬਾਕੀ ਸਾਰੀਆਂ ਸਮੁੱਚੀਆਂ ਟੀਮਾਂ ਬੈਠੀਆਂ। ਗਾਬੜੀਆ ਸਾਹਿਬ ਨੇ ਸਾਰਾ ਜਿਹੜਾ ਹੈ, ਕਿਉਂਕਿ ਇੱਥੋਂ ਜਲੰਧਰ ਦੀ, ਲੁਧਿਆਣੇ ਦੀ ਨੁਮਾਇੰਦਗੀ ਕਰਦੇ ਰਹੇ, ਪ੍ਰਧਾਨ ਵੀ ਰਹੇ ਅਤੇ ਬਹੁਤ ਸੀਨੀਅਰ ਲੀਡਰ ਨੇ, ਅਤੇ ਉਹ ਇਹੀ ਅੱਜ ਬੈਠ ਕੇ ਇੱਥੇ ਜਿਹੜਾ ਜੋ ਬੈਠ ਕੇ ਗੱਲਬਾਤ ਕੀਤੀ ਸਾਰਿਆਂ ਦੇ ਨਾਲ ਵੀ ਜਿਹੜਾ ਪਰਉਪਕਾਰ ਸਿੰਘ ਘੁੰਮਣ ਜੀ ਨੂੰ ਕਿੱਦਾਂ ਜਿਤਾਇਆ ਜਾਵੇ। ਸੋ ਸਾਰੇ ਇੱਥੇ ਲੁਧਿਆਣਾ ਵਾਸੀਆਂ ਦੇ ਜਿਨ੍ਹਾਂ ਦੇ ਘਰ ਨੇ ਇੱਥੇ ਜਾਂ ਜਿਹੜੀਆਂ ਸੰਗਤਾਂ ਦੀਆਂ ਵੋਟ ਇਸ ਹਲਕੇ ਦੇ ਵਿੱਚ ਹੈਗੀਆਂ, ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਤੁਸੀਂ ਕਾਂਗਰਸ ਦਾ ਰਾਜ ਵੀ ਦੇਖ ਲਿਆ, ਉਦੋਂ ਪਹਿਲਾਂ ਅਕਾਲੀ ਦਲ ਦਾ ਜਿਹੜਾ ਰਾਜ ਰਿਹਾ ਉਹ ਵੀ ਦੇਖਿਆ, ਅਤੇ ਆਹ ਜਿਹੜਾ ਹੁਣ ਤਿੰਨ ਸਾਲ ਤੋਂ ਰਾਜ ਹੈ ਇਹ ਵੀ ਦੇਖ ਲਿਆ। ਆਪਣੇ ਦਿਲ 'ਤੇ ਹੱਥ ਰੱਖ ਕੇ ਲੁਧਿਆਣੇ ਦੀ ਹੋਈ ਅਕਾਲੀ ਦਲ ਦੇ ਟਾਈਮ 'ਤੇ ਡਿਵੈਲਪਮੈਂਟ ਨੂੰ ਦੇਖ ਕੇ ਅਤੇ ਜਿਹੜੇ ਅੱਜ ਜੋ ਪੰਜਾਬ ਦੇ ਹਾਲਾਤ ਹੈ ਉਹਨਾਂ ਨੂੰ ਦੇਖ ਕੇ ਇਹ ਜ਼ਰੂਰ ਸੋਚਿਓ ਵੀ ਫਰਕ ਕੀ ਸੀ, ਅਤੇ ਡਿਵੈਲਪਮੈਂਟ ਵੱਲੋਂ ਵੀ ਸੋਚ ਕੇ ਦੇਖਿਓ ਵੀ ਆਪਾਂ ਪਿਛਲੇ ਆਹ ਜਿਹੜਾ ਪੰਜ ਸਾਲ ਕਾਂਗਰਸ ਦੇ ਰਾਜ ਵਿੱਚ ਅਤੇ ਤਿੰਨ ਸਾਲ ਇਹਨਾਂ ਦੇ ਰਾਜ ਵਿੱਚ ਕੀ ਕੀ ਗਵਾ ਲਿਆ, ਉਹ ਸੋਚ ਕੇ ਜਿਹੜਾ ਵੋਟ ਜ਼ਰੂਰ ਕਰਿਓ। ਔਰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਬਈ ਬਈ ਜਿਹੜੇ ਅੱਜ ਲਾਅ ਐਂਡ ਆਰਡਰ ਹੈ ਜੋ ਆਪਾਂ ਦੇਖਦੇ ਹਾਂ ਕਿਤੇ ਗੋਲੀ ਚੱਲ ਗਈ, ਕਿਤੇ ਜਿਹੜਾ ਕੁਛ ਹੋ ਗਿਆ।
ਜਿਹੜੀ ਏਜੰਟ ਆ, ਉਹਨਾਂ ਰਾਸ਼ਨ ਕਾਰਡ ਕੱਟੇ ਗਏ ਉਹਨਾਂ ਦੇ।
ਉਦੋਂ ਬਾਅਦ ਜਿਹੜੀਆਂ ਸਕੀਮਾਂ ਅਕਾਲੀ ਦਲ ਦੇ ਟਾਈਮ ਦੇ ਉੱਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਉਹ ਸਕੀਮਾਂ ਚੱਲਦੀਆਂ ਸੀ, ਇਹਨਾਂ ਨੂੰ ਪੂਰੀਆਂ ਤਾਂ ਕੀ ਦੇਣੀਆਂ ਸੀ, ਨਵੀਆਂ ਤਾਂ ਕੀ ਦੇਣੀਆਂ ਸੀ, ਉਹਦੇ ਵਿੱਚੋਂ ਵੀ ਜਿਹੜੀ ਬਹੁਤ ਸਾਰੀ ਕਟੌਤੀ ਹੋ ਗਈ। ਸ਼ਗਨ ਸਕੀਮ ਕਿਸੇ ਨੂੰ ਨਹੀਂ ਮਿਲਦੀ। ਆਹ ਜਿਹੜੇ ਨੀਲੇ ਕਾਰਡ ਬਣੇ ਸੀ, ਉਹ ਉਦੋਂ ਬਾਅਦ ਨਵਾਂ ਤਾਂ ਕੀ ਬਣਨਾ ਸੀ, ਪੁਰਾਣਿਆਂ ਦੇ ਵਿੱਚ ਵੀ ਜਿਹੜੀ ਰਾਸ਼ਨ ਦੀ ਉਹ ਕਟੌਤੀ ਹੋ ਗਈ, ਜਿਹੜਾ ਕਿ ਗਰੀਬ ਪਰਿਵਾਰਾਂ ਨੂੰ ਬੜਾ ਜਿਹਦਾ ਸਹਾਰਾ ਸੀ। ਸੋ ਜੇ ਗੱਲਾਂ ਕਰੀਏ ਤਾਂ ਬੜੀਆਂ ਲੰਬੀਆਂ ਹੋਣੀਆਂ, ਪਰ ਇਹੀ ਬੇਨਤੀ ਕਰਦੇ ਹਾਂ ਵੀ ਉਹ ਜੋ ਅਕਾਲੀ ਦਲ ਦੇ ਰਾਜ ਦੇ ਵਿੱਚ ਜੋ ਸੁੱਖ ਸਹੂਲਤਾਂ ਮਿਲਦੀਆਂ ਸੀ, ਇਹਨਾਂ ਇਹਨਾਂ ਨੇ ਉਹਨਾਂ ਤੋਂ ਵੀ ਲੋਕਾਂ ਨੂੰ ਵਾਂਝੇ ਕਰਤਾ। ਅਤੇ ਜੋ ਲੋਕ ਬਦਲਾਅ ਦੇ ਚਾਅ ਦੇ ਵਿੱਚ ਇਹਨਾਂ ਨੇ ਵੋਟਾਂ ਪਾਈਆਂ ਸੀ, ਔਰ ਉਹ ਜਿਹੜਾ ਬਦਲਾਅ ਅੱਜ ਇੱਦਾਂ ਵੀ ਇਕੱਲੇ ਇਕੱਲੇ ਨੂੰ ਪਤਾ ਵੀ ਕੀ ਅਸੀਂ ਗਵਾਇਆ। ਸੋ ਇਹ ਬੇਨਤੀ ਕਰਦੇ ਹਾਂ ਵੀ ਪਰਉਪਕਾਰ ਸਿੰਘ ਘੁੰਮਣ ਜਿਹੜੇ ਬੜੇ ਅੱਛੇ, ਇਮਾਨਦਾਰ, ਦਿਆਨਤਦਾਰ ਕੈਂਡੀਡੇਟ ਹੈ, ਉਹਨਾਂ ਨੂੰ ਜਿਹੜਾ ਜੋ ਇਲੈਕਸ਼ਨ ਇੱਥੇ ਹੋਣੀ ਹੈ ਵੀ ਉੱਦਾਂ ਦੇ ਬੰਦਿਆਂ ਨੂੰ ਸਿਆਸਤ ਦੇ ਵਿੱਚ ਜਿਹੜਾ ਅੱਗੇ ਲਿਆਉਣ ਲਈ ਸਾਰੇ ਜਾਣੇ ਜਿਹੜਾ ਹੈਗਾ ਤਨ ਮਨ ਧਨ ਦੇ ਨਾਲ ਜਿਹੜਾ ਉਹਨਾਂ ਦਾ ਸਹਿਯੋਗ ਕਰੋ, ਤਾਂ ਕਿ ਉਹ ਇੱਥੋਂ ਜਿੱਤਣ ਅਤੇ ਲੁਧਿਆਣੇ ਦੇ ਲਈ ਜਦੋਂ ਆਪਣੀ ਫੀਲਡ ਦੇ ਵਿੱਚ ਨਿਆਂ ਦਿਵਾਉਂਦੇ ਆ, ਇੱਦਾਂ ਜਿਹੜਾ ਉਹ ਲੁਧਿਆਣੇ ਦੇ ਲਈ ਡਿਵੈਲਪਮੈਂਟ ਲਈ ਜਿਹੜਾ ਹੈਗਾ ਉਹ ਆਪਣਾ ਯੋਗਦਾਨ ਪਾ ਸਕਣ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੋਂ ਆਇਓ ਜੀ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਦੀ ਡਿਊਟੀ ਜਿਹੜੀ ਆ, ਉਹ ਪਾਰਟੀ ਹਾਈ ਕਮਾਂਡ ਵੱਲੋਂ ਸਰਦਾਰ ਹੀਰਾ ਸਿੰਘ ਗਾਬੜੀਆ ਸਾਹਿਬ ਸਾਡੇ ਬੜੇ ਸਤਿਕਾਰਯੋਗ ਸੀਨੀਅਰ ਲੀਡਰ ਨੇ, ਉਹ ਬੈਠੇ ਨੇ। ਉਹਨਾਂ ਨੇ ਕਮਾਂਡ ਹੇਠ ਇਸ ਬਹੱਤਰ ਨੰਬਰ ਵਾਰਡ ਦੇ ਵਿੱਚ ਸਾਨੂੰ ਜਿਹੜੀ ਡਿਊਟੀ ਦਿੱਤੀ ਗਈ ਹੈ, ਸਰਦਾਰ ਬਲਦੇਵ ਸਿੰਘ ਜੀ ਖਹਿਰਾ ਸਾਹਿਬ ਐਮ ਐਲ ਏ ਫਿਲੌਰ ਅਤੇ ਸਰਦਾਰ ਕੁਲਵੰਤ ਸਿੰਘ ਮੰਨਣ ਉਹਨਾਂ ਦੀ ਟੀਮ ਹੈ। ਨਾਲ ਸਮੁੱਚੀ ਟੀਮ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਲਈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਲਾਮਬੰਦ ਕਰਨ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ ਉਹ ਘਰ ਘਰ ਪਹੁੰਚਾਉਣ ਲਈ, ਜਾਂ ਸਰਦਾਰ ਪਰ ਪਰਉਪਕਾਰ ਸਿੰਘ ਘੁੰਮਣ ਜੀ ਜਿਹੜਾ ਇੱਕ ਬਹੁਤ ਵੱਡਾ ਚਿਹਰਾ ਹੈ ਲੁਧਿਆਣੇ ਦੇ ਵਿੱਚ, ਬਹੁਤ ਵੱਡਾ ਨਾਂ ਹੈ, ਗਰੀਬਾਂ ਦੇ ਮਸੀਹਾ ਨੇ, ਗਰੀਬਾਂ ਲਈ ਲੜਦੇ ਨੇ, ਸਾਫ਼ ਸੁਥਰੀ ਸ਼ਖਸੀਅਤ ਹੈ, ਔਰ ਉਹਨਾਂ ਨੂੰ ਜਿਤਾਉਣ ਦੇ ਲਈ ਅਸੀਂ ਦਿਨ ਰਾਤ ਇੱਕ ਕਰਨ ਲਈ ਜਿਹੜੀ ਜ਼ਿਲ੍ਹਾ ਨਵਾਂਸ਼ਹਿਰ ਦੀ ਸਮੁੱਚੀ ਟੀਮ ਜਿਹੜੀ ਹੈ ਉਹ ਇੱਥੇ ਹਾਜ਼ਰ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਸ ਕਰਦੇ ਹਾਂ ਕਿ ਨਤੀਜੇ ਬਹੁਤ ਜਿਹੜੇ ਆ ਉਹ ਚੰਗੇ ਆਉਣਗੇ।